ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਉਮੀਦ ਕਰਦਾ ਮੇਰਾ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਠੀਕ ਹੈ ਜੀ, ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਖੁਸ਼ੀਆਂ ਮਾਣਦੇ ਹੋਣਗੇ ਮੇਰਾ ਵੀਰ। ਉਹ ਹਾਂਜੀ ਵੀ ਦਰਸ਼ਕੋ, ਚੈੱਕ ਕਰ ਲਓ ਜੀ ਆਪਣੇ ਅੱਜ ਵਾਲੇ ਸਾਹਣ ਦੀ ਕੁਆਲਿਟੀ। ਵੀਰੇ ਤੁਹਾਨੂੰ ਪਤਾ ਹੀ ਆ, ਜੋੜੇ ਐਸੇ ਲਾਈਦੇ ਮੇਰਾ ਵੀਰ, ਨੀਰੇ ਬ੍ਰਹਮਾਸਤਰ। ਸੱਜਣੋ ਬੰਦਾ ਕਨਫਿਊਜ਼ ਕਰ ਦਈਦਾ ਆਪਾਂ ਕਿ ਹਾਂ ਵੀ ਕਿਹੜਾ ਜੋੜਾ ਅਗਲਾ ਪਰਚੇਜ਼ ਕਰੇ ਤੇ ਕਿਹੜਾ ਨਾ ਕਰੇ, ਠੀਕ ਹੈ ਜੀ। ਡੇਲੀ ਦੇ ਡੇਲੀ ਮੇਰਾ ਭਰਾ ਐਸੇ ਟੌਪ ਦੇ ਬਾਈ ਜੀ ਪਿਓਰ ਬਲੱਡ ਲਾਈਨ ਦੇ ਵਿੱਚੋਂ ਜਾਨਵਰ ਆਪਾਂ ਤੁਹਾਡੇ ਲਈ ਪੇਸ਼ ਕਰੀਦੇ ਨੇ ਆਪਣੇ ਸਿਰਫ ਚੈਨਲ ਦੇ ਉੱਤੇ, ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਆ ਚੈੱਕ ਕਰੋ ਮੇਰਾ ਵੀਰ ਆਪਣਾ ਅੱਜ ਵਾਲਾ ਵੱਡਾ ਜੋੜਾ ਵੀਰੇ, ਬਲੱਡ ਲਾਈਨ ਤਕਰੀਬਨ ਮੇਰੇ ਕੁੱਲ ਵੀਰਾਂ ਨੂੰ ਪਤਾ ਯਾਰ, ਠੀਕ ਹੈ। ਪਰ ਵੀਰੇ ਆਪਾਂ ਉਹਨਾਂ ਵਾਸਤੇ ਨਸਲ ਦਾ ਨਾਮ ਦੱਸੀਦਾ ਆ, ਠੀਕ ਹੈ, ਜਿਹੜੇ ਬੰਦੇ ਅਣਜਾਣ ਹੁੰਦੇ ਨੇ। ਬਾਕੀ ਚਲੋ ਜਿਹਨੇ ਜੋ ਸੋਚਣਾ ਜੋ ਕਹਿਣਾ ਬੰਦਾ ਕਹਿ ਸਕਦਾ ਹੈ, ਠੀਕ ਆ। ਆਪਾਂ ਕਿਸੇ ਦਾ ਮੇਰਾ ਭਰਾ ਮੂੰਹ ਤੇ ਹੱਥ ਨਹੀਂ ਰੱਖ ਸਕਦੇ, ਠੀਕ ਹੈ। ਤੇ ਮੇਰਾ ਵੀਰੇ ਕਮੈਂਟ ਕਰਕੇ ਸੱਜਣੋ ਤੁਸੀਂ ਲਾਜ਼ਮੀ ਦੱਸਣਾ। ਚੈੱਕ ਕਰੋ ਵੀਰੇ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ, ਪਿਓਰ ਮੀਰਾਬ ਵਾਲੇ ਕਬੂਤਰਾਂ ਵਿੱਚੋਂ ਦੇਖੋ ਜੀ ਬਟਰਾ ਕਬੂਤਰ, ਇੱਕ ਅੱਖ ਜਮਾ ਚਿੱਟੀ, ਦੂਜੀ ਅੱਖ ਦੇ ਵਿੱਚ ਮੇਰਾ ਭਰਾ ਪੈਂਦਾ ਇਸ ਕਬੂਤਰ ਦੇ ਟੀਰ। ਤੇ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰ ਲਓ ਯਾਰ ਕਬੂਤਰ ਦੀ। ਵੀਰੇ ਮੋਢੇ ਅੱਧਾ ਇੰਚ ਬਾਹਰ ਨੂੰ ਕਰਕੇ ਖੜਦਾ, ਦੇਖੋ ਜੀ ਚਿੱਟੀਆਂ ਪਥਰੀਲੀ ਅੱਖਾਂ ਦਾ ਆਪਣਾ ਕਬੂਤਰ, ਪਤਾ ਲੱਗਦਾ ਮੇਰਾ ਭਰਾ ਹਾਂ ਬਈ ਜੋੜਾ ਹੈਗਾ ਆ। ਆ ਮੋਢੇ ਚੈੱਕ ਕਰ ਲਓ ਮੇਰਾ ਭਰਾ ਜਾਨਵਰ ਦੇ, ਵੀ ਪਤਾ ਲੱਗ ਜੂ ਕਿ ਹਾਂ ਵੀ ਅੱਜ ਵਾਲੇ ਜੋੜੇ ਦੇ ਵਿੱਚ ਕੀ ਗੱਲਬਾਤ ਆ। ਰਹੀ ਗੱਲ ਬਾਈ ਜੀ ਆਪਣੀ ਮਾਦੀ ਦੀ, ਚੈੱਕ ਕਰੋ ਮੇਰਾ ਭਰਾ ਕਬੂਤਰੀ ਆਪਣੀ ਦਾ ਕੱਦ ਕਾਠ ਸੱਜਣੋ ਪੂਰੀ ਬਾਂਹ ਜਿੱਡੀ ਉੱਚੀ ਲੰਮੀ ਕਬੂਤਰੀ, ਤਿੰਨ ਕੰਨੀਆਂ ਬਿਲਕੁਲ ਬਰਾਬਰ, ਪੈਰ ਦੇ ਵਿੱਚ ਇਹਦੇ ਪੱਕੀ ਰਿੰਗ ਪਾਈ ਹੋਈ ਆ, ਠੀਕ ਆ। ਟੌਪ ਦੇ ਬੰਦੇ ਦੇ ਘਰੋਂ ਆਈ ਹੋਈ ਕਬੂਤਰੀ ਆ ਮੇਰਾ ਵੀਰ। ਤੇ ਸੱਜਣੋ ਆ ਆਪਣੇ ਕਬੂਤਰ ਦੀ ਤੁਸੀਂ ਮਾੜੀ ਜਿਹੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿਵੇਂ ਪੱਬਾਂ ਦੇ ਭਾਰ ਕਬੂਤਰ ਖਲੋਂਦਾ ਆ, ਠੀਕ ਹੈ। ਸ਼ਕਲ ਅਕਲ ਤੁਸੀਂ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਜੋ ਤੁਸੀਂ ਲਾਈਵ ਮੇਰਾ ਭਰਾ ਚੈੱਕ ਕਰ ਸਕਦੇ ਹੋ। ਵੀਰੇ ਇਹੋ ਜਿਹਾ ਜੋੜਾ ਨਾ ਜੋੜੀ ਦੇ ਬੱਚੇ ਮੇਰਾ ਭਰਾ ਸੱਜਣੋ ਨਾ ਤਾਂ ਨਿੱਕੇ ਨਿੱਕੇ ਪਿੰਡਾਂ ਤੋਂ ਜਾਂਦੇ ਵੀਰੇ, ਪੂਰੇ ਫੁੱਲ ਉੱਡਦੇ, ਲੋਆਂ ਨੂੰ ਬਹੁਤ ਚੰਗੇ ਨੇ, ਗੇਮ ਪਾਣੀ ਮੇਰਾ ਵੀਰ ਪੂਰਾ ਮੰਨਦੇ ਆ, ਠੀਕ ਹੈ। ਬਾਕੀ ਜਿਹੜਾ ਸੱਜਣ ਸ਼ਿਕਾਰੀ ਹੋਏਗਾ ਉਹ ਮੇਰਾ ਵੀਰ ਵੇਖ ਕੇ ਹੀ ਅੰਦਾਜ਼ਾ ਲਾ ਲੇਗਾ ਹਾਂ ਯਾਰ ਜੋੜੀ ਦੇ ਵਿੱਚ ਵਾਕਈ ਕੋਈ ਚੀਜ਼ ਹੈ। ਤੇ ਮੇਰਾ ਭਰਾ ਕਾਲ ਆਪਾਂ ਨੂੰ ਉਹੀ ਬੰਦਾ ਕਰੇ ਜਿਹਨੂੰ ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋਇਆ ਕਰੇ। ਹਜ਼ਾਰ ਪੰਜ ਸੌ ਵਾਲੇ ਵੀਰੇ ਮੈਨੂੰ ਫੋਨ ਨਾ ਲਾਇਆ ਕਰਨ, ਠੀਕ ਹੈ ਵੀਰੇ। ਸਾਡੀ ਆਪਦੀ ਖਰੀਦ ਅੱਗਿਓਂ ਉਹੋ ਜਿਹੀ ਆ, ਠੀਕ ਹੈ। ਚੀਜ਼ ਤੁਹਾਡੇ ਅੱਗੇ ਮੇਰਾ ਭਰਾ ਉਹੋ ਜਿਹੀ ਆਪਾਂ ਪੇਸ਼ ਕਰੀ ਜਿਹਦੇ ਵਿੱਚ ਸੱਜਣੋ ਮੱਥਾ ਮਾਰਨ ਵਾਲਾ ਕੋਈ ਕੰਮ ਨਹੀਂ ਹੁੰਦਾ। ਬੱਚੇ ਕਢਾਓ, ਠੀਕ ਹੈ, ਆਪਦਾ ਚੰਗੀ ਤਰ੍ਹਾਂ ਉਹਨਾਂ ਨੂੰ ਗਿਝਾਓ, ਸੋਹਣੀ ਖੁਰਾਕ ਪਾ ਕੇ ਮੇਰਾ ਭਰਾ ਜਿੰਨੇ ਮਰਜ਼ੀ ਬੱਚੇ ਡਾਲੀਓ ਮੇਰਾ ਵੀਰ, ਠੀਕ ਹੈ ਜੀ। ਵੀਰੇ ਫੁੱਲ ਬਟਾ ਫੁੱਲ ਪੂਰੀ ਗਰੰਟੀ ਵਾਲਾ ਜੋੜਾ ਆ, ਠੀਕ ਹੈ। ਟਾਈਮ ਪਾਸ ਵਾਲੇ ਬੰਦੇ ਦੂਰ ਰਿਹਾ ਕਰਨ, ਜਿਹੜਾ ਬੰਦਾ ਚਾਹਵਾਨ ਹੋਵੇ ਚੰਗੇ ਕਬੂਤਰਾਂ ਦਾ ਉਹੀ ਮੈਨੂੰ ਫੋਨ ਲਾਇਆ ਕਰੇ, ਠੀਕ ਹੈ ਜੀ। ਆ ਚੈੱਕ ਕਰ ਲਓ ਵੀਰੇ ਜੋੜਾ ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ, ਉੱਡਣ ਦੀ ਇਹਨਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਮੇਰਾ ਭਰਾ। ਸੱਜਣੋ ਚੀਕ ਦੇ ਬੱਚੇ ਵੱਡੇ ਕਬੂਤਰਾਂ ਨੂੰ ਮਾਤ ਪਾਉਂਦੇ ਆਹ ਵਾਲੀ ਜੋੜੀ ਦੇ, ਠੀਕ ਹੈ ਨਾ। ਚੈੱਕ ਕਰ ਸਕਦੇ ਹੋ ਤੁਸੀਂ।
ਬਾਕੀ ਆਪਣੀ ਮਾਦੀ ਦਾ ਮੇਰਾ ਭਰਾ ਵਜੂਦ ਦੇਖੋ, ਦੇਖੋ ਜੀ, ਪਤਾ ਲੱਗਦਾ ਬਾਕੀ ਕਬੂਤਰੀ ਆਂਡਿਆਂ ਤੇ ਆਈ ਹੋਈ ਆ, ਪਤਾ ਲੱਗਦਾ ਮੇਰਾ ਭਰਾ ਹਾਂ ਯਾਰ ਬਾਕੀ ਲੋਕਾਂ ਦੇ ਕੋਲ ਵੀ ਜਾਨਵਰ ਫਿਰਦੇ ਨੇ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਮੇਰਾ ਭਰਾ ਜਾਨਵਰ ਆਪਣਾ ਚੈੱਕ ਕਰ ਸਕਦੇ ਹੋ। ਤੇ ਆਜੋ ਵੀ ਦਰਸ਼ਕੋ, ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੁਸੀਂ ਵੀਡੀਓ ਵਿੱਚ ਮੇਰਾ ਭਰਾ ਲਾਸਟ ਤੱਕ ਬਣੇ ਰਹੋ ਤੇ ਵਧੀਆ ਜਿਹਾ ਕਮੈਂਟ ਮੇਰਾ ਵੀਰ ਤੁਸੀਂ ਲਾਜ਼ਮੀ ਕਰਕੇ ਜਾਣਾ ਆ ਕਿ ਅੱਜ ਵਾਲੇ ਆਸਰ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੇ ਲੱਗੇ। ਤਾਂ ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰ ਲਓ ਜੀ ਆਪਣਾ ਵੱਡਾ ਕਬੂਤਰ ਮੇਰਾ ਭਰਾ ਵੀਰੇ, ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਜਾਨਵਰ ਦਾ ਮੇਰਾ ਭਰਾ ਕੱਦ ਕਾਠ ਸ਼ਕਲ ਅਕਲ ਵੇਖ ਕੇ ਮੇਰੇ ਖਿਡਾਰੀ ਭਰਾਵਾਂ ਨੇ ਅੰਦਾਜ਼ਾ ਲਾ ਲੈਣਾ ਆ ਜੀ, ਠੀਕ ਹੈ। ਚੈੱਕ ਕਰ ਲਓ ਵੀਰੇ ਆਪਣਾ ਵੱਡਾ ਕਬੂਤਰ, ਕੱਦ ਕਾਠ, ਹੈਕ ਚੌੜੀ, ਸ਼ਕਲ ਚੈੱਕ ਕਰੋ। ਦੇਖੋ ਜੀ, ਤੁਹਾਨੂੰ ਸੱਜਣੋ ਸ਼ਕਲ ਨਹੀਂ ਦੱਸ ਦੇਣਾ ਹਾਂ ਵੀ ਇਸ ਕਬੂਤਰ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ ਵੀਰੇ। ਜਿਹੜਾ ਬੰਦਾ ਨਸਲਾਂ ਦਾ ਪਰਖੀ ਹੋਏਗਾ ਨਾ ਮੇਰਾ ਭਰਾ, ਉਹ ਕੱਲੀ ਸੱਜਣੋ ਸ਼ਕਲ ਵੇਖ ਕੇ ਹੀ ਦੱਸ ਦਿੰਦਾ ਹਾਂ ਯਾਰ ਕਬੂਤਰ ਦੇ ਵਿੱਚ ਵਾਕਈ ਕੋਈ ਗੱਲਬਾਤ ਹੈਗੀ ਆ। ਆ ਡੇਲੇ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਟੇਢਾ ਡੇਲਾ ਰੱਖਦਾ, ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ ਮੁਕੰਮਲ ਆਪਣੇ ਨੀਲੇ ਡੋਰਿਆਂ ਦਾ ਵੀਰੇ ਆਪਣਾ ਇਹ ਕਬੂਤਰ ਆ, ਠੀਕ ਹੈ ਵੀਰੇ। ਜਾਨਵਰ ਦੀ ਝਾਕਣੀ ਦੱਸ ਦਿੰਦੀ ਕਿ ਹਾਂ ਬਈ ਬਾਕੀ ਕੋਈ ਚੀਜ਼ ਫਿਰਦੀ ਆ ਖੁੱਡਿਆਂ ਦੇ ਵਿੱਚ। ਦੇਖੋ ਸੱਜਣੋ, ਲਾਸਟ ਵਾਲੀਆਂ ਦੋ ਕੰਨੀਆਂ ਕਬੂਤਰ ਦੀਆਂ ਹਲੇ ਆ ਰਹੀਆਂ ਨੇ, ਉਹਦੇ ਬਾਵਜੂਦ ਮੇਰਾ ਭਰਾ ਕੰਨੀਆਂ ਬਿਲਕੁਲ ਪੂਛਤਾਂ ਹੀ ਰੱਖਦਾ ਆਪਣਾ ਕਬੂਤਰ ਇਹ, ਠੀਕ ਹੈ। ਹੈਕ ਚੈੱਕ ਕਰ ਲਓ, ਅੱਗੋਂ ਚੌੜੀ ਆ ਤੇ ਪਿੱਛੋਂ ਵੀਰੇ ਜਮਾ ਸਲਿਮ ਜਿਹਾ ਕਬੂਤਰ ਆ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਠੀਕ ਆ ਜੀ। ਵੱਡਾ ਬਰੀਡਰ ਕਬੂਤਰ ਆ ਮੇਰਾ ਭਰਾ, ਫੁੱਲ ਡਾਵਾ, ਫੁੱਲ ਰਿਜ਼ਲਟਡ ਕਬੂਤਰ ਆ ਮੇਰਾ ਵੀਰ। ਚਿੱਟੀ ਅੱਖ ਦੇ ਵਿੱਚ ਸੱਜਣੋ ਹਲਕਾ ਜਿਹਾ ਟਾਂਗ ਪੈਂਦਾ ਇਹਦੇ ਦੂਜੇ ਬੰਨਿਓ, ਠੀਕ ਹੈ। ਇੱਧਰਲੀ ਅੱਖ ਤਾਂ ਬਿਲਕੁਲ ਚਿੱਟੀ, ਦੂਜੇ ਬੰਨੇ ਮੇਰਾ ਭਰਾ ਟਾਂਗ ਪੈਂਦਾ ਇਹਦੇ, ਚੈੱਕ ਕਰ ਲਓ। ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ ਜੀ ਜਾਨਵਰ ਦਾ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰਿਓ। ਦੇਖੋ ਜੀ ਕਿੱਡੇ ਚੌੜੇ ਨਿੱਘਰ ਪੱਲੇ ਦਾ ਆਪਣਾ ਕਬੂਤਰ ਆ, ਠੀਕ ਹੈ। ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਆ ਮੇਰਾ ਵੀਰ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਿਲਕੁਲ ਸੱਜਣੋ ਚੌੜੇ ਚੌੜੇ ਪੱਲਿਆਂ ਦਾ ਆਪਣਾ ਇਹ ਕਬੂਤਰ ਆ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ, ਮੈਨੂੰ ਦੱਸਣ ਦੀ ਲੋੜ ਹੀ ਨਹੀਂ ਕਿ ਜਾਨਵਰ ਆਪਣੀ ਪੂਛ ਕਿਹੋ ਜਿਹੀ ਰੱਖਦੇ ਨੇ। ਬਾਕੀ ਕਬੂਤਰ ਚੀੜਾ ਹੁਣ ਜੋਰਿਆ ਲਾਈ ਜਾਂਦਾ। ਆਹ ਮੇਰਾ ਭਰਾ ਅਗਲਾ ਪੱਲਾ ਆਪਣੇ ਜਾਨਵਰ ਦਾ, ਲਾਸਟ ਵਾਲੀਆਂ ਕੰਨੀਆਂ ਇਧਰੋਂ ਚੜ੍ਹਦੀ ਆ ਰਹੀ ਹੈ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਬਿਲਕੁਲ ਬੰਦ ਜੋੜ, ਠੀਕ ਹੈ ਜੀ। ਸੁਰਖ ਜਾਮਣੀ ਪੈਰਾਂ ਦਾ ਮੇਰਾ ਭਰਾ ਆਪਣਾ ਜਾਨਵਰ ਆ, ਦੇਖੋ ਜੀ ਬਿਲਕੁਲ ਬਰੀਕ ਜੇ ਪੈਰ ਰੱਖਦਾ ਕਬੂਤਰ, ਠੀਕ ਹੈ। ਜਿਹੋ ਜਿਹੀ ਨੋਕ ਆ ਉਹੋ ਜਿਹੀਆਂ ਮੇਰਾ ਭਰਾ ਇਸ ਕਬੂਤਰ ਦੀਆਂ ਨੌਂਦਰਾਂ ਨੇ। ਬਾਕੀ ਰਹੀ ਗੱਲ ਪੂਛ ਦੀ, ਉਹ ਤੁਸੀਂ ਚੈੱਕ ਕਰ ਲਓ, ਕੈਮਰਾ ਥੋੜਾ ਉੱਪਰ ਤੇ ਪਿੱਛੇ ਰੱਖ ਆ ਲਓ ਜੀ, ਬਿਲਕੁਲ ਬੰਦ ਪੂਛ ਰੱਖਦਾ ਸੱਜਣੋ। ਦੇਖੋ ਕੋਈ ਅੰਗੂਠੇ ਤਾਂ ਨਹੀਂ ਲਾਏ, ਕੋਈ ਕਬੂਤਰ ਐਂ ਤਾਂ ਨਹੀਂ ਕਰਕੇ ਵਿਖਾ ਰਿਹਾ, ਆ ਲਓ ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਬੰਦ ਪੂਛ ਰੱਖਦਾ ਸੱਜਣੋ ਕਬੂਤਰ, ਐਸਾ ਕਬੂਤਰ ਆ ਨਾ, ਬੱਚੇ ਇਸ ਕਬੂਤਰ ਦੇ ਫੁੱਲ ਡਾਟ ਪਾਉਣਗੇ, ਫੁੱਲ ਡਾਟ ਜਿਹਨੂੰ ਆਪਾਂ ਕਹਿੰਦੇ ਆ ਨਾ, ਉਹ ਚੀਜ਼ ਹੈ ਮੇਰਾ ਵੀਰ। ਬਾਕੀ ਦੁਬਾਰਾ ਤੋਂ ਮੇਰਾ ਵੀਰ ਤੁਸੀਂ ਜਾਨਵਰ ਆਪਣੇ ਦਾ ਬਾਡੀ ਸਟਰਕਚਰ ਪਲੱਸ ਕੱਲੀ ਸ਼ਕਲ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਬਈ ਬਾਕੀ ਟੌਪ ਜਾਨਵਰ ਹੈਗਾ ਆ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਆ ਕਰੋ, ਠੀਕ ਹੈ। ਮੁੜ ਕੇ ਨਾ ਕਿਹਾ ਕਰੋ ਵੀਰੇ ਤੁਸੀਂ ਚੰਗੇ ਕਬੂਤਰ ਸਾਨੂੰ ਪਰਸਨਲ ਵੀਡੀਓ ਨਹੀਂ ਲਾਉਂਦੇ। ਆਪਾਂ ਸੱਜਣੋ ਚੈਨਲ ਉੱਤੇ ਵੀਡੀਓ ਲਾ ਦਈਦੀ ਆ, ਜਿਹੜਾ ਭਰਾ ਮੌਕੇ ਨੂੰ ਦੇਖ ਕੇ ਫਾਇਦਾ ਚੁੱਕ ਗਿਆ ਤਾਂ ਚੁੱਕ ਗਿਆ ਮੇਰਾ ਵੀਰ, ਠੀਕ ਹੈ। ਤੇ ਆਓ ਦਰਸ਼ਕੋ, ਹੁਣ ਮੈਂ ਤੁਹਾਨੂੰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ।
ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਮੇਰਾ ਭਰਾ ਵੀਰੇ ਆਪਣੀ ਮਾਦੀ ਦੀ ਕੁਆਲਿਟੀ ਮੇਰਾ ਭਰਾ, ਠੀਕ ਹੈ ਜੀ। ਵੀਰੇ ਜਿਵੇਂ ਤੁਹਾਨੂੰ ਹਰ ਵਾਰ ਪਤਾ, ਪਹਿਲਾਂ ਆਪਣੇ ਜਾਨਵਰਾਂ ਦੇ ਮੇਰਾ ਭਰਾ ਤੁਸੀਂ ਬਾਡੀ ਸਟਰਕਚਰ ਚੈੱਕ ਕਰਿਆ ਕਰੋ। ਦੇਖੋ ਜੀ, ਪਤਾ ਲੱਗਦਾ ਬਾਈ ਜੀ ਹੱਥ ਦੇ ਵਿੱਚ ਕੋਈ ਅਸਲਾ ਫੜਿਆ ਆ, ਠੀਕ ਹੈ। ਕੁਆਲਿਟੀ ਸੱਜਣੋ ਤੁਹਾਡੀ ਸਕਰੀਨ ਦੇ ਸਾਹਮਣੇ ਲਾਈਵ ਚੈੱਕ ਕਰ ਸਕਦੇ ਹੋ। ਬਹੁਤ ਭਰਾ ਕਹਿੰਦੇ ਵੀਰੇ ਸਾਨੂੰ ਅੱਡ ਵੀਡੀਓ ਪਾ ਦਿਓ। ਉਹ ਯਾਰ ਭਰਾ, ਤੁਹਾਡੇ ਵਾਸਤੇ ਮੇਰਾ ਭਰਾ ਦਸ ਤੋਂ ਬਾਰਾਂ ਮਿੰਟ ਦੀ ਆਪਾਂ ਵੀਡੀਓ ਸ਼ੂਟ ਕਰੀ ਦੀ ਹੈ। ਵੀਡੀਓ ਕਾਹਦੀ, ਪੂਰੀ ਫਿਲਮ ਹੀ ਬਣਾਈ ਦੀ ਹੈ ਇੱਕ ਹਿਸਾਬ ਦੀ ਯਾਰ, ਠੀਕ ਹੈ। ਜੇ ਤੁਹਾਨੂੰ ਬਾਰਾਂ ਮਿੰਟ ਦੀ ਵੀਡੀਓ ਵਿੱਚ ਨਹੀਂ ਜਾਨਵਰ ਸਮਝ ਆ ਸਕਿਆ ਨਾ ਮੇਰਾ ਭਰਾ, ਤੇ ਵੀਰੇ ਇੱਕ ਦੋ ਸਕਿੰਟਾਂ ਦੀ ਜਾਂ ਇੱਕ ਅੱਧੇ ਮਿੰਟ ਦੀ ਵੀਡੀਓ ਵਿੱਚ ਤੁਹਾਨੂੰ ਨਹੀਂ ਪਤਾ ਲੱਗ ਪਾਉਣਾ ਮੇਰਾ ਵੀਰ, ਠੀਕ ਹੈ। ਕਿਉਂਕਿ ਜਿਸ ਹਿਸਾਬ ਦੀ ਅਸੀਂ ਵੀਡੀਓ ਬਣਾਈ ਦੀ, ਕੱਲੀ ਕੱਲੀ ਚੀਜ਼ ਮੇਰਾ ਭਰਾ ਵਿਖਾਈ ਦੀ ਆ, ਠੀਕ ਹੈ। ਵੀਰੇ ਪਿਓਰ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੀ ਵੱਡੀ ਕਬੂਤਰੀ, ਠੀਕ ਹੈ ਜੀ। ਸੰਧੂਰੀ ਨੋਕ, ਸੰਧੂਰੀ ਪਲਕਾਂ, ਪੈਰ ਦੇ ਵਿੱਚ ਸੱਜਣੋਂ ਕਬੂਤਰੀ ਦੇ ਪੱਕੀ ਠੱਲ ਪਾਈ ਹੋਈ ਆ। ਬਾਕੀ ਕਬੂਤਰੀ ਆਪਣੀ ਇਹ ਆਂਡਿਆਂ ਤੇ ਆਈ ਹੋਈ ਆ ਮੇਰਾ ਵੀਰ। ਤੇ ਜਿਸ ਕਿਸੇ ਭਰਾ ਨੂੰ ਸੱਜਣੋਂ ਜੋੜਾ ਚਾਹੀਦਾ ਹੋਵੇ, ਨਾਲ ਦੇ ਨਾਲ ਕੰਟੈਕਟ ਕਰ ਲਿਆ ਕਰੋ ਵੀਰੇ, ਨਹੀਂ ਤਾਂ ਨਾ ਕਬੂਤਰ ਨਾਲ ਦੇ ਨਾਲ ਸੇਲ ਹੋ ਜਾਂਦੇ ਮੇਰਾ ਵੀਰ, ਠੀਕ ਹੈ। ਕਿਉਂਕਿ ਜਿਸ ਰੇਟ ਦੇ ਵਿੱਚ ਆਪਾਂ ਚੀਜ਼ ਦੇ ਦਿੰਦੇ ਆ ਨਾ। ਤੇ ਆ ਵੀਰੇ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਸ਼ਾਹ ਕਾਲੀਆਂ ਅੱਖਾਂ ਦੀ ਆਪਣੀ ਇਹ ਵੱਡੀ ਕਬੂਤਰੀ ਆ, ਸੰਧੂਰੀ ਨੋਕ ਸੱਜਣੋਂ, ਸੰਧੂਰੀ ਪਲਕਾਂ। ਬਾਕੀ ਦੂਜੇ ਬੰਨੇ ਮੇਰਾ ਵੀ ਤੁਸੀਂ ਆਪਣੀ ਮਾਦੀ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਆ ਲਓ ਜੀ, ਪੋਟਾ ਚੈੱਕ ਕਰੋ ਯਾਰ ਕਬੂਤਰੀ ਦਾ, ਬਾਹਲਾ ਜ਼ਿਆਦਾ ਸੋਹਣਾ ਆ, ਠੀਕ ਹੈ। ਪੂਰਾ ਚੌੜਾ ਪੋਟਾ ਆ ਮੇਰਾ ਵੀਰ, ਠੀਕ ਹੈ। ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਹੀ ਲਿੱਤਾ ਆ ਆਪਣੀ ਮਾਦੀ ਦਾ। ਤੇ ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ ਜੀ ਆਪਣੀ ਕਬੂਤਰੀ ਦਾ। ਆ ਲਓ ਜੀ, ਦੇਖੋ ਸੱਜਣੋ, ਆਹ ਹੁੰਦੀ ਨਸਲ, ਦੇਖੋ ਜੀ ਕਿੱਡੇ ਨਿੱਗਰ ਉੱਚੇ ਲੰਮੇ ਚੌੜੇ ਪੱਲੇ ਦੀ ਆਪਣੀ ਇਹ ਕਬੂਤਰੀ ਹੈ, ਠੀਕ ਹੈ। ਤੇ ਬਾਕੀ ਆਹ ਮੇਰਾ ਭਰਾ ਅਗਲਾ ਪੱਲਾ ਤੁਸੀਂ ਚੈੱਕ ਕਰ ਲਓ ਆਪਣੀ ਕਬੂਤਰੀ ਦਾ। ਦੇਖੋ ਜੀ, ਐਨ ਸੱਜਣੋ ਪੂਰੇ ਚੌੜੇ ਚੌੜੇ ਫਰਾਂ ਦੀ ਕਬੂਤਰੀ ਆ, ਦੇਖੋ ਬਿਲਕੁਲ ਗੈਪ ਨੀਗਾ, ਠੀਕ ਹੈ। ਇਹੋ ਜਿਹੇ ਜੋੜਿਆਂ ਦੇ ਬੱਚੇ ਮੇਰਾ ਭਰਾ ਲੋਕਾਂ ਤੋਂ ਭੁਆਇਆਂ ਤੋਂ ਨਹੀਂ ਬਹਿੰਦੇ ਹੁੰਦੇ, ਠੀਕ ਹੈ। ਤੇ ਬਾਕੀ ਰਹੀ ਗੱਲ ਮਾਦੀ ਦੀ ਕੰਨੀਆਂ ਦੀ, ਆ ਚੈੱਕ ਕਰ ਲਓ ਕਬੂਤਰੀ ਆਪਾਂ ਕਿੱਥੋਂ ਫੜੀ ਆ। ਤੇ ਕੰਨੀਆਂ ਦੇਖੋ ਮੇਰਾ ਭਰਾ, ਪੂਛ ਦੇ ਵਿੱਚੋਂ ਅੱਧਾ ਇੰਚ ਹੀ ਬਾਹਰ ਨੂੰ ਜਾਂਦੀਆਂ ਨੇ, ਠੀਕ ਹੈ ਨਾ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੈਰ ਆ, ਪੈਰ ਦੇ ਵਿੱਚ ਦੇ ਰਿੰਗ ਲੱਗੀ ਹੋਈ ਆ ਮੇਰਾ ਭਰਾ, ਬੰਦ ਜੋੜਾ, ਨਾਮ ਫੋਨ ਨੰਬਰ ਵਾਲੀ ਠੱਲ ਪਾਈ ਹੋਈ ਆ ਕਬੂਤਰੀ ਦੇ, ਠੀਕ ਹੈ ਜੀ। ਤੇ ਬਾਕੀ ਰਹੀ ਗੱਲ ਪੂਛ ਦੀ, ਉਹ ਤੁਸੀਂ ਚੈੱਕ ਕਰ ਲਓ ਜੀ। ਆ ਲਓ, ਮੈਨੂੰ ਦੱਸਣ ਦੀ ਲੋੜ ਨਹੀਂ ਸੱਜਣੋ ਕਿ ਜਾਨਵਰ ਆਪਣੇ ਪੂਛ ਦੀ ਕੁਆਲਿਟੀ ਕਿਹੋ ਜਿਹੀ ਰੱਖਦੇ ਨੇ। ਲੋਕੀ ਪੂਛ ਵਿਖਾਉਂਦੇ ਅੰਗੂਠੇ ਐ ਲਾ ਕੇ, ਆਪਾਂ ਖੁੱਲੀ ਕਰਕੇ ਵਿਖਾਈ ਦੀ। ਲਓ ਜਿੱਧਰ ਮਰਜ਼ੀ ਲਈ ਫਿਰੋ ਯਾਰ, ਜੇ ਜਾਨਵਰ ਦੀ ਪੂਛ ਬੰਦ ਆ ਉਹਨੇ ਬੰਦ ਹੀ ਰੱਖਣੀ, ਜਿਵੇਂ ਮਰਜ਼ੀ ਹਿਲਾਈ ਚੱਲੋ ਲਓ, ਠੀਕ ਹੈ। ਤੇ ਆਹ ਸੀਗੀ ਦਰਸ਼ਕੋ ਆਪਣੀ ਵੱਡੀ ਕਬੂਤਰੀ, ਠੀਕ ਹੈ ਜੀ। ਤੇ ਆਓ ਬਈ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਵੀਰੇ ਵੀਡੀਓ ਬੇਸ਼ੱਕ ਆਪਣੀ ਲੰਬੀ ਹੋ ਜੇ, ਪਰ ਤੁਹਾਨੂੰ ਸ਼ੌਂਕ ਕਰਾਈਦਾ ਮੇਰਾ ਭਰਾ ਐ ਤਸੱਲੀ ਬਖਸ਼, ਠੀਕ ਹੈ। ਆ ਬਾਕੀ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਨੂੰ ਮੇਰਾ ਵੀਰ ਮੁਕੰਮਲ ਤੁਰਦਾ ਫਿਰਦਾ ਚੈੱਕ ਕਰ ਸਕਦੇ ਹੋ। ਦੇਖੋ ਬਾਈ ਜੀ ਜਾਨਵਰ ਵੀਰੇ, ਕਬੂਤਰ ਦੇ ਵਿੱਚ ਇੰਨੀ ਕੁ ਟੌਪ ਕੁਆਲਿਟੀ ਆ ਨਾ ਸੱਜਣੋ, ਹੱਥ 'ਚ ਆ ਕੇ ਨਾ ਬੰਦੇ ਨੂੰ ਚਾਸੀ ਵੱਖਰੀ ਆਉਂਦੀ ਕਿ ਹਾਂ ਯਾਰ ਵਾਕਈ ਕੋਈ ਲੋਹਾ ਫੜਿਆ ਹੋਇਆ ਵਾ, ਠੀਕ ਹੈ। ਦੇਖੋ ਮੇਰਾ ਵੀਰ, ਮੋਢੇ ਦੇਖੋ ਤੁਸੀਂ ਕਿਵੇਂ ਬਾਹਰ ਨੂੰ ਕਰਕੇ ਖੜਦਾ ਆ। ਬਾਕੀ ਨਾ ਜਾਲ ਦੇ ਵਿੱਚ ਮੇਰਾ ਭਰਾ ਕਬੂਤਰ ਫਿਰਦੇ ਪਏ ਆ, ਤਾਂ ਕਰਕੇ ਆਪਾਂ ਉਧਰ ਵੀਡੀਓ ਸ਼ੂਟ ਨਹੀਂ ਕਰੀ ਜਾਂਦੇ। ਤੇ ਬਾਕੀ ਆਹ ਮੁਕੰਮਲ ਮੇਰਾ ਵੀਰ ਜੋੜੇ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਸੱਜਣੋ, ਬਿਲਕੁਲ ਫਿੱਟ ਫੋਰ ਕਬੂਤਰ ਹੁੰਦੇ ਆ, ਠੀਕ ਆ। ਵੈਕਸੀਨੇਟ ਹੋਏ ਵੇ ਜਾਨਵਰ ਨੇ ਮੇਰਾ ਭਰਾ, ਤੁਸੀਂ ਬੇਫਿਕਰ ਹੋ ਕੇ ਮੇਰਾ ਵੀਰ ਇਹਨਾਂ ਜਾਨਵਰਾਂ ਨੂੰ ਆਪਣੇ ਖੁੱਡਿਆਂ ਦੇ ਅੰਦਰ ਐਂਟਰ ਕਰ ਸਕਦੇ ਹੋ, ਠੀਕ ਹੈ। ਬਾਕੀ ਤੁਸੀਂ ਜਾਨਵਰ ਆਪਣੇ ਨੂੰ ਮੇਰਾ ਭਰਾ ਚੈੱਕ ਕਰ ਸਕਦੇ ਹੋ। ਦੇਖੋ ਜੀ, ਹਾਲੇ ਸੱਜਣੋ ਕਬੂਤਰ ਜਾਲ ਦੇ ਅੰਦਰ ਐਂ ਖੜਦਾ ਤੇ ਜਿੱਥੇ ਖੁੱਡੇ ਦੇ ਅੰਦਰ ਜਿਹੜੀ ਥਾਂ ਤੇ ਆਹ ਕਬੂਤਰ ਬਹਿੰਦਾ ਆ ਨਾ ਮੇਰਾ ਭਰਾ, ਪਤਾ ਲੱਗਦਾ ਹਾਂ ਯਾਰ ਖੁੱਡੇ ਅੰਦਰ ਵਾਕਈ ਕੋਈ ਚੀਜ਼ ਫਿਰਦੀ ਆ ਬੰਦੇ ਦੇ, ਠੀਕ ਹੈ। ਕੋਈ ਬੰਦਾ ਤੁਹਾਡੇ ਕੋਲੋਂ ਦੂਜੀ ਛੱਤ ਤੋਂ ਪਾਸਿਓਂ ਆਉਂਦਾ, ਅਗਲਾ ਵੀ ਵੇਖ ਕੇ ਕਹੂਗਾ ਕਿ ਵੀਰੇ ਯਾਰ ਜਾਨਵਰ ਬੜਾ ਖਰਾ, ਕਿਹੜੇ ਏਰੀਏ ਦੇ ਵਿੱਚੋਂ ਜਾਨਵਰ ਆਇਆ ਆ, ਠੀਕ ਹੈ ਸੱਜਣੋ। ਜਿਹੜਾ ਕਬੂਤਰ ਸਿਫਤ ਦੇ ਲਾਇਕ ਹੁੰਦਾ ਨਾ, ਉਹਦੀ ਸਿਫਤ ਆਪਾਂ ਕਰੀਦੀ ਆ। ਬਾਕੀ ਤੁਸੀਂ ਆਪ ਸਿਆਣੇ ਹੋ, ਠੀਕ ਹੈ ਜੀ। ਆਪਾਂ ਤਾਂ ਵੀਰੇ ਚੀਜ਼ ਵੇਚਣੀ ਆ, ਜਿਹੜੇ ਬੰਦੇ ਨੇ ਚੀਜ਼ ਵੇਚਣੀ ਹੁੰਦੀ, ਬੰਦਾ ਆਪਦੀ ਚੀਜ਼ ਨੂੰ ਕਦੇ ਨਿੰਦਦਾ ਨਹੀਂ ਹੁੰਦਾ। ਬਸ ਕੁਆਲਿਟੀ ਸੱਜਣੋ ਸਕਰੀਨ ਦੇ ਉੱਤੇ ਝਲਕਦੀ ਹੋਣੀ ਚਾਹੀਦੀ ਆ। ਬੰਦੇ ਸਾਰੇ ਸਿਆਣੇ ਹੁੰਦੇ ਮੇਰਾ ਭਰਾ, ਜਿਹਨੇ ਪੈਸੇ ਲਾ ਕੇ ਚੀਜ਼ ਲੈਣੀ ਹੁੰਦੀ ਨਾ। ਹਾਂ, ਬਾਕੀ ਕਈ ਭਰਾ ਪੁੱਛਦੇ ਹੁੰਦੇ ਵੀਰੇ ਪ੍ਰਾਈਜ਼, ਮੈਂ ਤੁਹਾਨੂੰ ਮੈਂਸ਼ਨ ਕਰ ਦਿੰਦਾ ਵੀਰੇ, ਵੀਡੀਓ ਆਪਣੀ ਫੁੱਲ ਵਾਚ ਕਰ ਲਿਆ ਕਰੋ। ਤਿੰਨ ਹਜ਼ਾਰ ਰੁਪਿਆ ਰੇਟ ਆ ਮੇਰਾ ਭਰਾ ਜੋੜੇ ਦਾ, ਠੀਕ ਆ ਜੀ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਜ਼ ਆ, ਇਸ ਰੇਟ ਦੇ ਵਿੱਚ ਸ਼ਾਇਦ ਹੀ ਕੋਈ ਬੰਦਾ ਇਹੋ ਜਿਹੇ ਜਾਨਵਰ ਦੇ ਪਾਵੇ, ਠੀਕ ਆ ਜੀ। ਆਂਡੀ ਬੱਚਿਆਂ ਦੀ ਮੇਰਾ ਭਰਾ ਆਪਣੀ ਫੁੱਲ ਬਟਾ ਫੁੱਲ ਗਰੰਟੀ ਹੁੰਦੀ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਵੀਰ ਕੁਆਲਿਟੀ ਆਪਣੇ ਕਬੂਤਰ ਦੀ। ਤੇ ਦੱਸਿਓ ਸੱਜਣੋ ਕਿੱਦਾਂ ਦਾ ਲੱਗਾ ਤੁਹਾਨੂੰ ਜੋੜਾ, ਤੇ ਮਿਲਦੇ ਫਿਰ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।